ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਜੋ ਨਾਲ ਦੇ ਪਿੰਡ ਹੈ, ਕਬਰਵਾਲਾ, ਵਧਾਈਆਂ, ਕੋਟਲੀ, ਬੁੜਾ ਗੁੱਜਰ, ਜਿੰਨੇ ਵੀ ਆਸੇ-ਪਾਸੇ ਦੇ ਨੇੜ ਦੇ ਪਿੰਡ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਵੇਰੇ ਜਿਹੜੇ ਇਲਾਕਿਆਂ 'ਚ ਹੜ੍ਹ ਆਏ ਆ, ਉੱਥੇ ਸੰਗਤਾਂ ਗੱਟੇ ਲੈ ਕੇ ਮਿੱਟੀ ਵਾਲੇ ਚੱਲੀਆਂ। ਜਿਹੜੇ ਨਗਰਾਂ ਨੇ ਗੱਟਿਆਂ ਦੀ ਸੇਵਾ ਕਰਨੀ ਹੋਵੇ, ਖਾਲੀ ਗੱਟੇ, ਉਹ ਸ੍ਰੀ ਦਰਬਾਰ ਸਾਹਿਬ ਗੇਟ ਨੰਬਰ 3 ਤੇ ਸਾਡੇ ਨਾਲ ਸੰਪਰਕ ਕਰਕੇ ਸਾਡੇ ਤੱਕ ਗੱਟੇ ਤੁਸੀਂ ਪਹੁੰਚਦੇ ਕਰ ਦਿਓ। ਸਵੇਰੇ ਸੰਗਤਾਂ ਚੱਲੀਆਂ, ਉੱਥੇ ਰਹਿ ਕੇ ਕੋਈ ਇੱਕ ਦੋ ਦਿਨ ਆਪਾਂ ਜਿੰਨਾ ਵੀ ਹੁੰਦਾ, ਜਿਹੜੇ ਲੋਕ ਵਿਚਾਰੇ ਹੜ੍ਹਾਂ ਦੀ ਮਾਰ 'ਚ ਆਏ ਆ, ਉਹਨਾਂ ਦੇ ਘਰ ਬਚਾਉਣ ਵਾਸਤੇ ਜਾਂ ਜਿੰਨਾ ਵੀ ਆਪਣੇ ਤੋਂ ਸਹਿਯੋਗ ਹੋਇਆ, ਅਗਾਂਹ ਵਾਲਾ ਗੇੜਾ ਆਪਾਂ ਕੋਈ ਰਾਸ਼ਨ ਪਾਣੀ ਦਾ, ਪਸ਼ੂ ਡੰਗਰਾਂ ਦਾ ਜੋ ਵੀ ਹੈ, ਉਹ ਵੀ ਲਾਵਾਂਗੇ। ਜਿਵੇਂ ਅੱਗੇ ਸੰਗਤਾਂ ਦੇ ਸਹਿਯੋਗ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਹਰ ਸਮੇਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਾਈਦਾ ਹੈ। ਤੇ ਪਰ ਜਿਹੜਾ ਸਵੇਰ ਦਾ ਗੇੜਾ ਸਾਡਾ, ਉਹ ਕੇਵਲ ਖਾਲੀ ਗੱਟੇ ਲੈ ਕੇ, ਮਿੱਟੀ ਉੱਥੇ ਬਹੁਤ ਹੈ, ਬਾਬਾ ਜੀ ਨਾਲ ਗੱਲ ਹੋਈ ਹੈ, ਮਿੱਟੀ ਦੀ ਕੋਈ ਕਮੀ ਨਹੀਂ। ਸੇਵਾਦਾਰਾਂ ਦੀ ਲੋੜ ਆ ਵੱਧ ਤੋਂ ਵੱਧ, ਜਿਹੜੇ ਹੱਥੀਂ ਕੰਮ ਕਰ ਸਕਣ। ਕੱਲੀਆਂ ਫੋਟੋਆਂ ਖਿੱਚਣ ਵਾਲੇ ਜਾਂ ਉੱਥੇ ਜਾ ਕੇ ਸਟੋਰੀਆਂ ਪਾਉਣ ਵਾਲੇ ਸੇਵਾਦਾਰ ਮਾਫ ਕਰਨਾ, ਕਿਉਂਕਿ ਜਿਹੜਾ ਇਹ ਸਮਾਂ ਹੈ, ਸਮਾਂ ਬੜਾ ਭਿਆਨਕ ਹੈ। ਪਸ਼ੂ ਮਰ ਰਹੇ ਹੈ, ਜੀਵ ਜੰਤੂਆਂ ਤੇ ਬਹੁਤ ਵੱਡਾ ਭਾਰ ਹੈ। ਤੇ ਇਸ ਕਰਕੇ ਸਾਨੂੰ ਉੱਥੇ ਜਾ ਕੇ ਹੱਥੀਂ ਮਿਹਨਤ ਕਰਨ ਵਾਲੇ ਨੌਜਵਾਨਾਂ ਦੀ ਲੋੜ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਵੇਰੇ 3:30, 4 ਦੇ ਕਰੀਬ ਇੱਥੋਂ ਗੱਡੀ ਚੱਲੂਗੀ ਮੁਕਤਸਰ ਸਾਹਿਬ ਤੋਂ। ਤੇ ਜਿਹੜੇ ਵੀ ਸੇਵਾਦਾਰ ਜਾਣਾ ਚਾਹੁੰਦੇ ਆ ਜਾਂ ਸੇਵਾਵਾਂ ਵਿੱਚ ਗੱਟੇ ਖਾਲੀ ਪਹੁੰਚਾਉਣਾ ਚਾਹੁੰਦੇ ਆ, ਉਹ ਸਾਡੇ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਭੇਜ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।